ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਆਪਣਾ ਘਰ ਦੀਆਂ ਮੱਝਾਂ ਬਾਈ ਕੋਲ, ਠੀਕ ਹੈ ਜੀ। ਇੱਕ ਮੱਝ ਸੂਣ ਵਾਲੀ ਵਿਕਾਊ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ Gurjit Rai, ਠੀਕ ਹੈ ਆਈਡੀ। ਤੇ ਕਰਦੇ ਆ ਭਰਾ ਨਾਲ ਆਪਾਂ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਂ ਰਾਜਵੀਰ ਆ ਬਾਈ।
ਪਿੰਡ?
ਪਿੰਡ ਸੰਤਪੁਰਾ ਕੋਠਿਆ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਪੈ ਜਾਂਦਾ ਜੀ।
ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਬਾਈ?
ਨੇੜੇ ਬਾਈ ਆਪਣੇ ਉੱਗੋਗਾ, ਉੱਗੋ ਕੇ ਹੈਗਾ ਦੋ ਕਿਲੋਮੀਟਰ ਤੇ ਢਲਵਾਂ ਤਿੰਨ ਬਾਈ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ, ਕਿਵੇਂ ਸੂਏ ਸੂਣਾ ਮੱਝ ਨੇ?
ਮੱਝ ਬਾਈ ਆਪਣੀ ਚੌਥੇ ਸੂਏ ਸੂਣਾ ਗਾ ਤੇ ਦੁੱਧ ਪਿਛਲੇ ਸੂਏ ਆਪਾਂ ਅਠਾਰਾਂ ਲੀਟਰ ਚੋਇਆ ਗਾ ਇਹਦੇ ਥੱਲੋਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਦਾ ਨੌ ਕੁ ਦਿਨਾਂ ਦੀ ਕੱਚੀ ਹੈ ਜੀ।
ਹਲੇ ਅੱਠ ਨੌ ਦਿਨ ਦੀ ਬਾਕੀ ਹੈ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਬਾਕੀ ਤੋਰ ਕੇ ਦਿਖਾਵਾਂਗੇ ਫੇਸ ਕੁਆਲਿਟੀ। ਲੋ ਭਰਾ, ਲੋ ਜੀ, ਹਲੇ ਅੱਠ ਕੁ ਦਿਨਾਂ ਦੀ ਕੱਚੀ ਆ। ਮੱਝ ਚੰਗੀ ਪਾਲੀ ਪਲੋਸੀ ਆ। ਮੋੜ ਲਿਓ ਭਰਾ, ਮੋੜ ਲਿਓ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ ਕੱਦ ਵੱਡ ਮੱਝ ਦਾ ਸੋਹਣਾ ਸੁਨੱਖਾ। ਲੋ ਜੀ, ਲੋ ਜੀ, ਬੰਨ ਦੋ, ਬੰਨ ਦੋ ਬਾਈ, ਬੰਨ ਦੋ। ਲੋ ਜੀ, ਹਲੇ ਕੱਚੀ ਅੱਠ ਕੁ ਦਿਨਾਂ ਦੀ ਬਾਈ ਕਹਿੰਦਾ। ਠੀਕ ਹੈ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ, ਠੀਕ ਹੈ ਜੀ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਇਹਦਾ।
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ ਆਪਾਂ ਇਹਦਾ।
ਜਾਇਜ਼ ਹੀ ਹੋਊਗਾ ਜੀ?
ਹਾਂ, ਰੇ- ਰੇਟ ਜਾਇਜ਼ ਹੀ ਹੋਊਗਾ ਬਾਈ।
ਠੀਕ ਹੈ ਜੀ। ਸੋਲਾਂ ਸਤਾਰਾਂ ਲੀਟਰ ਦਿੱਤਾ ਜੀ ਦੁੱਧ ਅਠਾਰਾਂ ਪਿਛਲੇ ਸੂਏ, ਠੀਕ ਹੈ ਜੀ।
ਹਾਂ ਹਾਂ ਜੀ, ਅਠਾਰਾਂ ਲੀਟਰ ਆਪਾਂ ਚੋਇਆ ਬਾਈ ਇਹਦੇ ਥੱਲੋਂ। ਹਾਂਜੀ।
ਬਾਕੀ ਲੇਵਾ ਤੁਸੀਂ ਅੰਦਾਜ਼ਾ ਲਾਈ ਸਕਦੇ ਭਰਾ, ਹਲੇ ਢਿੱਲਾਂ ਢੁੱਲਾਂ ਬਹੁਤ ਪਈਆਂ, ਹਲੇ ਅੱਠ ਦਿਨਾਂ 'ਚ ਹੋਰ ਵੀ ਜ਼ਿਆਦਾ ਬਣੂ ਲੇਵਾ, ਠੀਕ ਹੈ ਜੀ। ਲਓ ਜੀ, ਪਿੰਡ ਸੰਗਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ। ਘਰ ਦੇ ਪਸ਼ੂ ਆ, ਬਾਕੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ, ਕਿਉਂਕਿ ਫੋਨ ਬਾਹਲੇ ਆਉਣ ਲੱਗ ਜਾਂਦੇ ਤਾਂ ਕਰਕੇ ਸਕਰੀਨ ਤੇ ਰੱਖਣਾ ਜ਼ਰੂਰੀ ਹੋ ਜਾਂਦਾ ਸਾਨੂੰ, ਕਿਉਂਕਿ ਜਦੋਂ ਵਿਕ ਜਾਂਦਾ ਮਾਲ ਉਦੋਂ ਕੱਟਿਆ ਜਾਂਦਾ, ਕਿਉਂ ਵਪਾਰੀ ਬੰਦੇ ਨੂੰ ਤਾਂ ਹੁੰਦਾ ਵੀ ਸਕਰੀਨ ਦੇ ਵਿੱਚ ਬੋਲ ਵੀ ਦਿੰਦੇ ਆ, ਠੀਕ ਹੈ ਜੀ। ਮੁੜ ਕੇ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਨੰਬਰ ਵਿੱਚ ਬੋਲਿਆ ਨਹੀਂ ਤਾਂ ਵਪਾਰ ਦਾ ਕੰਮ ਨਹੀਂ ਕਰਦਾ ਬਾਈ, ਠੀਕ ਹੈ ਨਾ। ਘਰ ਦੇ ਘਰੇਲੂ ਪਸ਼ੂ ਆ, ਮੱਝ ਆ। ਮਿਲਦੇ ਆ ਅਗਲੀ ਵੀਡੀਓ 'ਚ, ਓਕੇ ਬਾਏ।